ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਲੈ ਕੇ ਪਹੁੰਚੇ ਹਾਂ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਪੈਂਦੀ ਹੈ। ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ, ਸੂਈਆਂ ਸਵਾਈਆਂ ਤੇ ਗੱਭਣ ਵੀ ਆ, ਤੇ ਬਾਕੀ ਡਿਟੇਲ ਸਾਰੀ ਲੈਨੇ ਆ, ਬਾਈ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਅੰਤ ਬਾਈ, ਕੀ ਹਾਲ ਆ?
ਠੀਕ ਹੈ ਜੀ, ਹੋਰ ਠੀਕ ਆ ਬਾਈ?
ਬਹੁਤ ਵਧੀਆ ਬਾਈ, ਕਿਰਪਾ ਮਾਲਕ ਦੀ।
ਤੇ ਵਧੀਆ ਚੱਲੀ ਜਾਂਦਾ ਬਾਈ ਕੰਮ ਕਾਰ?
ਬਹੁਤ ਵਧੀਆ ਬਾਈ।
ਤੇ ਬਾਈ ਆਪਾਂ ਉਹਦੇ ਵੀਡੀਓ ਪਾਈ ਸੀਗੀ, ਕਿਵੇਂ ਰਿਹਾ ਰਿਸਪੌਂਸ?
ਬੈਗੀਆਂ ਬਾਈ ਉਹਦੀ।
ਅੱਛਾ, ਚਲੋ ਵਧੀਆ ਜੀ।
ਹਾਂ,
ਤੇ ਬਾਈ ਅੱਜ ਆਪਾਂ ਫਿਰ ਦੱਸੋ ਕਿੰਨੇ ਨਗ ਦਿਖਾਉਣੇ ਆ?
ਅੱਜ ਬਾਈ ਦੋ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ, ਇੱਕ ਤਾਂ ਬਸ ਤਿਆਰੀਆਂ 'ਚ ਹੀ ਆ।
ਠੀਕ ਹੈ ਜੀ। ਸੂਪ ਹੋਊਗੀ, ਜਾਣੀ ਕਿ ਜਦੋਂ ਨੂੰ ਵੀਡੀਓ ਪੈਣੀ ਉਦੋਂ ਨੂੰ ਸੂਪ ਹੋਊਗੀ।
ਹਾਂ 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 ਹਾਂ।
ਤੇ ਫਿਰ ਇੱਕ ਨੰਬਰ ਤੋਂ ਕਰ ਲਓ ਸ਼ੁਰੂ ਜੀ, ਕੀ ਡਿਟੇਲ ਹੈ ਵੈੜ ਦੀ?
ਇਹ ਬਾਈ ਦੂਜਾ ਸੂਆ, ਵੱਛੀ ਮਗਰ ਆ ਬੇਅੰਤ, ਬਹੁਤ ਕੁਆਲਿਟੀ ਦੀ।
ਹਾਂਜੀ, ਬੱਚੀ ਬਹੁਤ ਕੁਆਲਿਟੀ ਵਾਲੀ। ਪਹਿਲਾਂ ਵੱਛੀ ਤੁਹਾਨੂੰ ਦਿਖਾਈਏ। ਵੱਛੀ ਦੇਖੋ, ਨਿੱਕਾ ਨਿੱਕਾ ਕੰਨ ਹੈ, ਗੁਲਾਬੀ ਪਿੰਕ ਪਿੰਕ ਨੋਜ਼ ਵਾਲੀ ਹੈ ਤੇ ਨਾੜੂਗਾ ਨਾਲ ਆ, ਬਿਲਕੁਲ ਤਾਜੀ।
ਹਾਂ ਹਾਂ।
ਤੇ ਕੀ ਨ- ਕੀ- ਕਦੋਂ ਸੂਈ ਹੈ ਵੀਰੇ ਇਹ?
ਇਹ ਪਰਸੋਂ ਸੂਈ ਆ ਬੇਅੰਤ, ਦਸ ਕਿਲੋ ਬੋਲਾ ਹੁਣ ਦੁੱਧ ਮੰਨ ਲੈ, ਕੋਈ ਬੋਲਾ ਮੰਨ ਲੈ ਹਨਾ।
ਠੀਕ ਹੈ, ਕੱਢ ਲਓ ਬਾਹਰ, ਕੱਢ ਲਓ ਇਹਨੂੰ ਬਾਈ।
ਹਾਂ
ਫਿਰ ਆਪਾਂ ਥਣ ਲੇਵਾ ਇਹਦਾ ਵਿਖਾਉਂਦੇ ਆ ਵਧੀਆ ਤੋੜ ਕੇ। ਡੱਬੀ ਵੈੜ ਆ ਤੇ ਦੂਜਾ ਸੂਆ ਬਾਈ ਕਹਿੰਦਾ ਪਰਸੋਂ ਦੀ ਸੂਈ ਹੈ ਤੇ ਦਸ ਗਿਆਰਾਂ ਕਿਲੋ ਇਹਦੇ ਥੱਲੇ ਬੌਲੀ ਹੈ।
ਹਾਂ, ਐ ਸ਼ਹਿਰ ਆ ਗਈ ਬੇਅੰਤ।
ਹਾਂ, ਐਰ ਸ਼ਹਿਰ ਚ ਆ ਗਈ, ਲਾਲੀ ਮਾਰਦੀ ਆ ਭਾ ਪੂਰੀ। ਤੇ ਕੱਲਾ ਕੱਲਾ ਥਣ ਆ, ਗੁਲਾਬੀ ਥਣ ਆ, ਹੱਥ ਦੀ ਚਵਾਈ ਵਾਲਾ ਸੋਹਣਾ ਥਣ ਲੱਗਿਆ। ਲੇਵੇ ਦੀ ਫਿਟਨੈਸ ਬਹੁਤ ਹੈ। ਵੇਖੋ ਕੁਆਲਿਟੀ ਦੇਖੋ, ਠੰਡੀ ਸੀਲ ਆ।
ਠੰਡੀ ਸੀਲ ਤਾਂ ਕੋਈ ਚੱਕਰ ਨਹੀਂ।
ਬਾਈ ਕਹਿੰਦਾ ਬਰਫ ਵਾਂਗੂ ਵਿਹੜੇ ਦੇ ਵਿਚਾਲੇ ਖਲਿਆਰ ਕੇ ਤੇ ਜਿਵੇਂ ਮਰਜ਼ੀ ਹੱਥ ਮਾਰੀ ਜਾਓ, ਕੋਈ ਚੱਕਰ ਨਹੀਂ ਚੋਣ ਚਵਾਈ ਦੀ। ਇੱਕ ਨੰਬਰ ਆ ਬਾਈ, ਭੂਰ ਛਿੱਟਾ।
ਇੱਕ ਨੰਬਰ ਆਧਾਰ ਵੀ ਨਾ ਮਾਰੇ ਬੇਅੰਤ ਬਾਈ, ਜਮਾ ਗਾਰੰਟੀ ਹੋਊਗੀ, ਕਿਰਾਇਆ ਦਵਾਂਗੇ ਜਿਹੜਾ ਕੋਈ
ਦੇਖੋ ਵੈੜ ਦਾ, ਵੈੜ ਦਾ ਮੂੰਹ ਮਾ ਦੇਖੋ, ਬੋਦੀ ਵਾਲੀ ਵੱਛੀ ਹੈ, ਨਵਾਂ ਹਾਣ ਹੈ ਤੇ ਲੇਵੇ ਦੀ ਕੁਆਲਿਟੀ ਬਹੁਤ ਵਧੀਆ। ਖੁੱਚਾਂ ਤੋਂ ਉੱਪਰ ਲੇਵਾ, ਕੱਲਾ ਕੱਲਾ ਥਣ ਆ, ਵਿਰਲ ਤੇ ਸੋਹਣਾ ਲੱਗਿਆ ਹੱਥ ਦੀ ਚਵਾਈ ਵਾਲਾ। ਲੇਵੇ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ। ਐਰ ਸ਼ਹਿਰ ਦੇ ਵਿੱਚ ਪੈਂਦੀ ਹੈ। ਜੇ ਕਿਸੇ ਭਰਾ ਨੇ ਜਰਸੀ ਦਾ ਬੱਚਾ ਲੈਣਾ ਹੋਇਆ, ਉਹ ਵੀ ਦੇ ਸਕਦੀ ਹੈ। ਤੇ ਬਾਕੀ ਐਚ ਐਫ ਦੇ ਵਿੱਚ ਦੇਖੋ ਕਿੱਡੀ ਟੌਪ ਦੀ ਵੱਛੀ ਪਵਾਈ ਨੇ, ਕੁਆਲਿਟੀ ਵਾਲੀ, ਕੱਦ ਕਾਠ ਬਹੁਤ ਵਧੀਆ।
ਬੱਚੇ ਦਾ ਹੁਣ ਵੀ ਬਹੁਤ ਟੌਪ ਦਾ ਗਿਆ।
ਤੇ ਬਾਈ ਫਿਰ ਇਹਦਾ ਡਿਮਾਂਡ ਕੀ ਹੈ ਜੀ?
ਇਹ ਸਤਵੰਜਾ ਹਜ਼ਾਰ ਰੁਪਏ ਦੇ ਦਾਂਗੇ ਬੇਅੰਤ, ਮੁੱਲ ਕੋਈ ਪੈਂਹਠ ਕਰਾ ਲੇ, ਸੱਠ ਕਰਾ ਲੇ, ਉਹ ਗੱਲਾਂ 'ਚ ਫਾਇਦਾ ਨਹੀਂ ਹਨਾ।
ਠੀਕ ਹੈ ਜੀ,
ਲੈਣ ਦੇਣ ਸਤਵੰਜਾ ਹਜ਼ਾਰ ਰੁਪਏ ਬਾਈ।
ਕੋਈ ਮਾੜਾ ਮੋਟਾ ਛੋਟ ਛੱਪਾ ਹੀ ਹੋਊ।
ਬਸ ਛੋਟ ਛੱਪਾ ਹੀ ਹੋਊ, ਉਹ ਭਕਾਈ ਵਾਲਾ ਬੰਦਾ ਤਾਂ ਭਾਵੇਂ ਫੋਨ ਨਾ ਲਾਵੇ ਹਨਾ।
ਠੀਕ ਠੀਕ ਹੈ ਜੀ। ਬਾਈ ਕਹਿੰਦਾ ਵੀ ਮੁੱਲ ਆ ਭਾਵੇਂ ਪੈਂਹਠ ਕਰਾ ਲਏ, ਕੋਈ ਸੱਤਰ ਕਰਾ ਲਏ, ਸਤਵੰਜਾ ਹਜ਼ਾਰ ਰੁਪਏ ਦੀ ਆਪਾਂ ਵੱਛੀ ਦੇਵਾਂਗੇ ਤੇ ਬਾਕੀ ਮਾੜੀ ਮੋਟੀ ਛੋਟ ਕੱਪਾ ਹੋਊਗਾ। ਬਾਈ ਕਹਿੰਦਾ ਬਾਹਲਾ ਓਹਲੇ ਵਾਲਾ ਕੰਮ ਨਹੀਂ ਬਾਈ, ਵਧੀਆ ਸਾਊ ਸੁਭਾਅ ਦਾ ਬੰਦਾ, ਬਾਹਲਾ ਫਰਕ ਸ਼ਰਕ ਨਹੀਂ ਕਰਦਾ।
ਉਹ ਜਿਹਾ ਮੁੱਲ ਹੀ ਨਹੀਂ ਕੀਤਾ ਬੇਅੰਤ, ਆਪਾਂ ਸਾਫ ਪਾਣੀ ਦਾ।
ਤੇ ਦੱਸੋ ਜੀ ਫਿਰ ਦੂਜੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ।
ਦੂਜੇ ਅੱਜ ਤਾਜੀ ਸੂਈ ਹੈ ਬੇਅੰਤ ਸੁਬਾ ਫੇਰ ਮੈਂ ਸਿੱਟਿਆ ਆ, ਵੀਡੀਓ ਬਣਾ ਲਈ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਕੋਈ ਗੱਲ ਨਹੀਂ ਬਾਈ।
ਤੇ ਬੌਲਾ ਇਹਦਾ ਚੌਦਾਂ ਚਾਰ ਪੰਜ ਕਿਲੋ।
ਠੀਕ ਹੈ, ਅੱਜ ਸੁਬਾਹ ਸੂਈ ਹੈ।
ਅੱਜ ਸੁਬਾ ਸੂਈ ਇਹਦੇ ਮਗਰ ਵੀ ਵੱਛੀ, ਇਹਦੇ ਮਗਰ ਬੱਚੀ।
ਹਾਂ ਵੀ ਬਲੱਡ ਵੀ ਲੱਗਿਆ ਵਾ ਵੈੜ ਦੇ ਪਿੱਛੇ। ਤੇ ਬਾਕੀ ਵੱਛੀ ਹੈ ਬਾਈ ਮਗਰ, ਬੱਚੀ ਬਹੁਤ ਟੌਪ ਦੀ ਹੈ।
ਹਾਂ, ਵੱਛੀ ਬਈ ਇਹਦੇ ਮਗਰ ਬਹੁਤ ਟੌਪ ਦੀ।
ਆਪ ਵੀ ਗਾਂ ਦਾ ਕੱਦ ਕਾਠ ਬਹੁਤ ਵੱਡਾ, ਵਜਨ ਵਾਲੀ ਗਾਂ। ਕੱਢ ਲਓ ਬਾਈ ਬਾਹਰ ਇਹਨੂੰ।
ਹੁਣ ਆਇਆ ਨਾ ਬੇਅੰਤ, ਹਰੇਕ ਟੀਕਾ ਚੰਗਾ ਹੀ ਭਰਾਉਂਦਾ ਬਾਈ ਯਾਰ।
ਸਹੀ ਗੱਲ ਆ ਬਾਈ,
ਹੈਂ, ਕਈ ਵਾਰੀ ਕਿਸੇ ਦੀ ਮਜਬੂਰੀ ਬਣ ਜਾਂਦੀ ਹੈ ਵੇਚਣ ਦੀ, ਉਹਦਾ ਨਾਲ ਬੱਕਰੀ ਆ।
ਬਿਲਕੁਲ ਬਿਲਕੁਲ ਤਾਜੀ ਸੂਈ ਆ, ਸਵੇਰ ਦੀ ਸੂਈ ਅੱਜ। ਜੇਰ ਜੂਰ ਪ੍ਰੋਪਰ ਓਕੇ ਆ, ਡਨ ਹੈ। ਤੇ ਲੇਵੇ ਤੇ ਨਾੜਾਂ ਨੂੜਾਂ ਦੇਖੋ, ਵੈੜ ਦਾ ਕੱਦ ਕਾਠ ਬਹੁਤ ਵੱਡਾ।
ਕੋਈ ਛੋਟੀ ਨਾ ਮੰਨ ਕੇ ਮੇਰਾ ਭਰਾ ਫੋਨ ਲਾਵੇ, ਵੱਡੇ ਕੱਦ ਕਾਠ ਵਾਲੀ ਵੈੜ ਆ ਤੇ ਥਣ ਥੁਣ ਬਹੁਤ ਸੋਹਣਾ, ਸੀਲ ਸਾਊ ਆ ਬਾਈ, ਚਵਾਈ ਚੁਈ ਵਧੀਆ।
ਨਾੜਾ ਨੂੜਾ ਲੇਵੇ ਤੇ ਬਹੁਤ ਚੰਗਾ ਬੇਅੰਤ, ਜਮਾ ਇੱਕ ਨੰਬਰ ਆ। ਗਰਾਂ ਧਾਰਾ ਮਾਰੀਆਂ ਨੂੰ ਆਪਣਾ ਚਵਾ ਲੈ।
ਦੇਖੋ ਲੇਵੇ ਤੇ ਨਾੜਾਂ ਦੇਖੋ, ਦੋਨੇ ਪਾਸੇ ਆਪਾਂ ਤੁਹਾਨੂੰ ਦਿਖਾਉਂਦੇ ਆ ਲੇਵੇ ਦੀ ਕੁਆਲਿਟੀ। ਦੇਖੋ ਮਾੜਾ ਜਿਹਾ, ਕੱਲਾ ਕੱਲਾ ਥਣ ਗਲਾਸਾਂ ਵਰਗਾ ਸੋਹਣਾ ਵਿਰਲ ਤੇ ਲੱਗਿਆ, ਹੱਥ ਦੀ ਚਵਾਈ ਵਾਲਾ। ਬਾਕੀ ਲੇਵੇ ਦੀ ਕੁਆਲਿਟੀ ਵਧੀਆ, ਫਿਟਨੈਸ ਵਾਲਾ ਲੇਵਾ, ਕੋਈ ਲੌਂਕਵਾਂ ਟੁੱਟਵਾਂ ਲੇਵਾ ਨਹੀਂ। ਬੈੜ ਨੇ ਤਾਂ ਪੁੜਾ ਵੀ ਨਹੀਂ ਚੱਕਿਆ, ਸਵੇਰ ਦੀ ਸੂਈ ਆ, ਹਜੇ ਦੋ ਤਿੰਨ ਘੰਟਿਆਂ ਦੀ ਸਾਰੀ ਸੂਈ ਹੈ। ਤੇ ਬਾਕੀ ਸੂ ਕੇ ਇਹਨੇ ਦਸਾਂ ਦਿਨਾਂ ਦੇ ਵਿੱਚ ਐਨ ਵਧੀਆ ਦੁੱਧ। ਤੇ ਕਿੰਨਾ ਦੁੱਧ ਪਾ ਦੂ ਬਾਈ ਤੁਹਾਡੇ ਹਿਸਾਬ ਨਾਲ?
ਦੁੱਧ ਬੇਅੰਤ ਵੀਹ ਪਲੱਸ ਚੱਲੂਗੀ ਗਾਂ ਅਗਲੇ ਦੀ ਸੇਵਾ ਹਨਾ।
ਠੀਕ, ਚੱਲਣਾ ਵੀ ਚਾਹੀਦਾ। ਬਾਈ ਕਹਿੰਦਾ ਵੀ ਵੀਹ ਪਲੱਸ ਦੁੱਧ ਚੱਲੂਗੀ ਵੈੜ ਤੇ, ਜੇ ਇਹਨੇ ਨਾ ਵੀਹ ਪਲੱਸ ਦਿੱਤਾ ਬਾਈ ਫਿਰ ਦਿੰਦੀ ਵੀ ਨਹੀਂ ਕੋਈ।
ਹਾਂ, ਕੱਦ ਵੇਲਾ ਮੇਰੇ ਛੇ ਫੁੱਟ ਆ। ਹਾਂ, ਛੇ ਫੁੱਟ ਕੱਦ ਆ ਤੇ ਕੱਦ ਦਾ ਅੰਦਾਜ਼ਾ ਲਾ ਲਿਆ ਅਗਲਾ ਹਨਾ।
ਨਹੀਂ, ਕੱਦ ਬਹੁਤ ਵੱਡਾ ਬਾਈ, ਬਾਈ ਦੇ ਮੋਢੇ ਤੱਕ ਆਉਂਦੀ ਆ, ਬਹੁਤ ਵਧੀਆ ਵੈੜ।
ਹਾਂ,
ਹਾਂਜੀ, ਅੱਗੇ ਜੀ ਐਰ ਸ਼ਹਿਰ।
ਐ ਸ਼ਹਿਰ ਬੇਅੰਤ ਦੂਜਾ ਸੂਆ ਸੂੰਦੀ ਆ, ਹਜੇ ਹੁਣੀ ਫਾਰਮ ਚੋਂ ਪਾ ਕੇ ਹੀ ਲਿਆਇਆ,
ਲੇਵੇ ਦੀ ਕੁਆਲਿਟੀ ਦੇਖੋ ਪਹਿਲਾਂ ਤਾਂ, ਬਹੁਤ ਸੋਹਣਾ ਲੇਵਾ ਲੱਗਿਆ ਵੈੜ ਨੂੰ।
ਬਾਹਰ ਕੱਢ ਕੇ ਦਿਖਾ ਦੇ
ਕੱਢ ਲਿਓ ਬਾਹਰ, ਕੱਢ ਲਓ ਉਹਨੂੰ। ਪਿਓਰ ਐਰ ਸ਼ਹਿਰ ਸੂਆ ਵੀਰੇ, ਦੂਜਾ ਸੂਆ ਐਰ ਸ਼ਹਿਰ ਦੇ ਵਿੱਚ ਪੈਂਦੀ ਹੈ ਤੇ ਥਣ ਲੇਵੇ ਦੀ ਬਹੁਤ ਸਾਫ਼ ਹੈ, ਕੱਲਾ ਕੱਲਾ ਥਣ ਸੋਹਣਾ ਵਿਰਲ ਤੇ ਲੱਗਿਆ।
ਦੂਜਾ ਬਾਈ।
ਮਗਰਲਾ ਥਣ ਵੀ ਪੂਰਾ ਵਿੱਥੀ ਤੇ ਆ, ਮੂਹਰਲਾ ਥਣ ਵੀ, ਚਾਰੇ ਥਣ ਅੱਡੋ ਅੱਡੀ ਗੈਪ ਤੇ, ਤੇ ਪੀੜ੍ਹੀ ਦੇ ਪਾਵਿਆਂ ਵਰਗਾ ਥਣ।
ਬੇਅੰਤ ਹੈ ਤਾਂ ਪੂਲੇ ਲੈ।
ਬਹੁਤ ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ, ਬਹੁਤ ਸੋਹਣੀ ਵੈੜ ਆ।
ਹਾਂ, ਜਮਾ ਜਮਾ ਅਗਲਾ ਕਹਿੰਦਾ ਨਾ ਕੈਰੀ ਕਾਟ ਆ।
ਜੇ ਕਿਸੇ ਨੇ ਜਰਸੀ ਦੇ ਬੱਚਾ ਲੈਣਾ ਤਾਂ ਉਹ ਵੀ ਦੇਊਗੀ ਤੇ ਐਰ ਸ਼ਹਿਰ ਦੇ ਵਿੱਚ ਵੀ ਬੱਚੇ ਪਾ ਸਕਦੀ ਆ।
ਹਾਂ,
ਬਹੁਤ ਚੰਗੀ ਆ, ਕੱਦ ਕਾਠ ਵਾਲੀ ਆ,
ਅਰੇ ਗੋਹਾ ਲਿਆ ਨਹੀਂ ਬੇਅੰਤ, ਅਗਲਾ ਕਹਿੰਦਾ ਆਪਾਂ ਉਹੀ ਗੱਲ ਨਹੀਂ ਹਨਾ, ਨਵਾਈ ਧਵਾਈ ਨੂੰ ਮੌਸਮ ਉਹੀ ਆ।
ਹਾਂ ਵਜਨ ਵਾਲੀ ਆ ਤੇ ਬਹੁਤ ਸੋਹਣੀ। ਬਾਈ ਨੇ ਹਜੇ ਨਵਾਈ ਧਵਾਈ ਨਹੀਂ ਤੇ ਫਿਰ ਵੀ ਚਮਕ ਪੂਰੀ ਵੈੜ ਦੀ ਚਮਕ ਦਮਕ ਵਾਲੀ ਆ।
ਹਾਂ,
ਵਜਨ ਵਜੂਦ ਬਹੁਤ ਚੰਗਾ, ਲੇਵੇ ਦੀ ਕੁਆਲਿਟੀ ਬਹੁਤ ਆ। ਬਾਕੀ ਸੂੰਦੇ ਸੂੰਦੇ ਤੋਂ ਉਹਨੇ ਲੇਵਾ ਹਜੇ ਹੋਰ ਇੰਨਾ ਹੀ ਹੋਰ ਤਿਆਰ ਕਰ ਲੈਣਾ।
ਕਮਲੀ ਹੋ ਜਾਣਾ, ਕਮਲੀ ਹੋ ਜਾਣਾ ਬਸ।
ਹਾਂ, ਐ ਸੂੰਦੇ ਸੂੰਦੇ ਨੂੰ ਤਾਂ ਬਹੁਤ ਵਧੀਆ ਲੇਵੇ ਦੀ ਭਰ ਲੈਣਾ ਇਹਨੇ। ਢਿੱਲਾਂ ਢੁੱਲਾਂ ਬਹੁਤ ਪਈਆਂ। ਇਹ ਸ਼ਹਿਰ ਦੇ ਵਿੱਚ ਪੈਂਦੀ ਆ, ਦੂਜਾ ਸੂਆ, ਵਧੀਆ ਸੋਹਣਾ ਥਣ ਲੱਗਿਆ, ਸੀਲ ਸਾਊ ਆ, ਠੰਡੇ ਮਤੇ ਦੀ। ਹੱਥ ਹੁੱਥ ਵਧ ਗਿਆ ਬਾਈ ਮਾਰ।
ਜਮਾਂ ਬਕਵਾਈ ਬਹਿ ਜਾ ਦੋਵੇਂ ਪਾਸੇ ਹੀ। ਉਹ ਤਾਂ ਆਪਾਂ ਤੈਨੂੰ ਪਤਾ ਡੰਗਰ ਲਿਆਉਂਦੇ ਨਹੀਂ ਨਾ ਘਰੇ ਵੇਚ ਗਏ ਉਹ ਜਿਹਾ ਡੰਗਰ।
ਠੀਕ ਹੈ, ਹੂੰ ਹੂੰ ਸਹੀ ਗੱਲ ਆ ਬਾਈ। ਤੇ ਬਾਈ ਇਹਦੀ ਕੀ ਡਿਮਾਂਡ ਆ?
ਬਾਈ ਬੇਅੰਤ ਮੁੱਲ ਕਰਾਉਣਾ ਕੋਈ ਪਚਾਸੀ ਕਰਾ ਲੈ ਥੋੜਾ ਹਨਾ।
ਹਾਂਜੀ ਹਾਂ, ਸਹੀ ਗੱਲ ਆ ਬਾਈ, ਕਰੀ ਜਾਂਦੇ ਆ ਬਾਈ ਬੈੜਾਂ ਦਾ।
ਹਾਂ, ਤੇ ਸਤੱਤਰ ਹਜ਼ਾਰ ਦੀ ਬੈਠ ਦਊਂਗਾ ਬਾਈ।
ਬਿਲਕੁਲ ਜਾਇਜ਼ ਕੀਮਤ ਤੇ ਬਾਈ ਕਹਿੰਦਾ ਸਤੱਤਰ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ। ਮੁੱਲ ਕੋਈ ਪਚਾਸੀ ਕਰਾ ਲੇ, ਨੱਬੇ ਕਰਾ ਲੇ, ਵਧੀਆ ਜਾਇਜ਼ ਰੇਟ ਤੇ ਬਾਈ ਦੀ ਕਮਾਈ ਨਾਲ ਹਿਸਾਬ ਨਾਲ ਦਿੰਦਾ ਪਸ਼ੂ।
ਆਏ ਬੇਅੰਤ ਘਰੇ ਮਾਲ ਵੇਚ ਜੇ ਉਹਦੇ ਵਰਗੀ ਰੀਸ ਨਹੀਂ ਹਨਾ।
ਹਾਂਜੀ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ ਬੇਅੰਤ ਬਸ ਦੂਜਾ ਸੂਆ ਸੂਈ ਜਾਂਦੀ ਆ, ਥੋੜੀ ਜਿਹੀ ਸਾਂਭੀ ਨਹੀਂ, ਗਰੀਬ ਘਰੋਂ ਲਈ ਆ ਤੇ ਫਿਰ ਹਾਂ ਤੇ ਚੰਗੀ ਚੰਗੀ ਸਾਂਭੀ ਹੁੰਦੀ ਨਾ।
ਤੇ ਅੱਗੇ ਦੱਸੋ ਜੀ। ਹਾਂਜੀ, ਠੀਕ ਹੈ ਜੀ। ਥੋੜੀ ਘੱਟ ਸੇਵਾ ਵਾਲੇ ਘਰੋਂ ਆਈ ਆ, ਦੂਜਾ ਸੂਆ ਤੇ ਥਣ ਲੇਵੇ ਦੀ ਇਹ ਵੀ ਸਾਰਿਆਂ ਨਾਲੋਂ ਚੰਗੀ ਥਣ ਲੇਵੇ ਦੀ ਕੁਆਲਿਟੀ ਇਹਦੀ ਬਹੁਤ ਸੋਹਣੀ ਆ। ਬਾਹਰ ਕੱਢ ਕੇ ਤੁਹਾਨੂੰ ਦਿਖਾਉਂਦੇ ਆ। ਤੇ ਮਾੜਾ ਮਾੜਾ ਸੰਗ ਜਿਵੇਂ ਦਾਗੇ ਤੋਂ ਬਾਅਦ ਰਹਿ ਜਾਂਦੇ ਆ ਫੋਟਾਂ ਜਿਹੀਆਂ, ਉਸ ਤਰ੍ਹਾਂ ਦੀਆਂ, ਕੋਈ ਉਵੇਂ ਨਹੀਂ।
ਮਾੜੇ ਮਾੜੇ
ਤੇ ਬਾਈ ਮਾਰਦੀ ਮੂਰਦੀ ਸਹੀ ਆ।
ਨਾ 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 ਪੂਰਾ ਵੀ ਨਹੀਂ ਯਾਰ, ਇੰਨੀ ਠੰਡੀ ਸੀਲ ਸਾਊ ਨਾ
ਥਣ ਲੇਵੇ ਦੀ ਕੁਆਲਿਟੀ ਦੇਖੋ,
ਯਾਰ, ਅਗਲਾ ਕਹਿੰਦਾ ਸੂ ਤੱਕ ਲੇਵਾ ਹਨਾ। ਲੈ
ਸਹੀ ਗੱਲ ਆ ਬਾਈ, ਵਾਕਈ ਲੇਵੇ ਦੀ ਕੁਆਲਿਟੀ ਤੇ ਪੀੜ੍ਹੀ ਦੇ ਪਾਵਿਆਂ ਵਰਗਾ ਮੋਟਾ ਮੋਟਾ ਥਣ। ਦੇਖੋ ਜੀ ਲੇਵੇ ਤੇ ਨਾੜਾ ਨੂੜਾ। ਕਿੰਨਾ ਦੁੱਧ ਪਾ ਦੂ ਬਾਈ ਤੁਹਾਡੇ ਹਿਸਾਬ ਨਾਲ ਇਹ?
ਦੁੱਧ ਚਾਹੀਦਾ ਬਿਆਨ ਤਾਂ ਸੋਲਾਂ ਸਤਾਰਾਂ ਕਿਲੋ ਦਾ ਬੜੇ ਆਰਾਮ ਨਾਲ ਚਾਹੀਦਾ ਹਨਾ, ਵੱਧ ਭਾਵੇਂ ਦੀ ਗੱਲ ਆਪਾਂ ਮੈਂ।
ਆਰਾਮ ਨਾਲ ਬਾਈ, ਵੱਧ ਭਾਵੇਂ ਵਾਦੇ, ਸਹੀ ਗੱਲ ਆ। ਬਾਕੀ ਜਾਤ ਨਸਲ ਵਾਲੀ ਆ ਬਾਈ, ਕਿਹੜਾ ਕੋਈ ਦੋਗਲੀ ਆ ਇਹ।
ਹਾਂ
ਤੋਰਿਓ ਜੀ ਗਾਂਹ ਨੂੰ।
ਦੇਖੋ ਜੀ, ਪੂਰਾ ਐ ਸੂਣਾ ਲੇਵਾ ਲਾਈ ਫਿਰਦੀ ਹੈ ਤੇ ਹਜੇ ਸੂੰਦੀ ਆ, ਵੱਟ ਕਰਦੀ ਹੈ, ਤੇ ਜਦੋਂ ਇਹਨੇ ਬੱਚਾ ਦੇਤਾ ਇਦੂ ਵੀ ਜ਼ਿਆਦਾ ਲੇਵੇ ਦੀ ਕੁਆਲਿਟੀ ਨਿਖਰ ਕੇ ਆਉਣਾ ਬੈਠ ਨੇ। ਥੋੜੀ ਜੀ ਸੇਵਾ ਦੀ ਲੋੜ ਆ, ਜੇ ਚੰਗੀ ਸੇਵਾ ਵਾਲੇ ਘਰੇ ਜਾਵੜੀ ਹੋ ਸਕਦਾ ਵੀਹ ਪਾ ਦੇ ਬਾਈ।
ਵੀਹ ਚੋਲੇ ਵੀਹ ਆਪਾਂ ਪਰ ਆਇਆ ਬਿਆਨ ਤੇ ਜਿੰਨਾ ਕ ਆਪਾਂ ਨੂੰ ਅੰਦਾਜ਼ਾ ਹਨਾ ਵੀ ਉਹਨਾਂ ਦੇ ਦੂੰ।
ਹਾਂ ਸਹੀ ਗੱਲ ਆ, ਐਵੇਂ ਸਹੀ ਗੱਲ ਆ। ਬਾਈ ਕਹਿੰਦਾ ਆਪਾਂ ਹਵਾ 'ਚ ਡਾਂਗਾ ਨਹੀਂ ਮਾਰਦੇ, ਵੀ ਸੋਲਾਂ ਸਤਾਰਾਂ ਕਿਲੋ ਜਾਇਜ਼ ਦੁੱਧ ਆ, ਚੰਗੀ ਸੇਵਾ ਨਾਲ ਦੁੱਧ ਵੱਧ ਵੀ ਸਕਦਾ।
ਹਾਂ, ਜੇ ਇਹਨੇ ਨੀ ਦਿੱਤਾ ਫੇਰ ਨਹੀਂ ਦਿੰਦੀ ਬਿਆਨ ਤਾਂ।
ਹਾਂ ਬਾਈ ਸਹੀ ਗੱਲ ਆ, ਸੇਵਾ ਦਾ ਬਾਈ ਮੁੱਲ ਆ। ਜੇ ਵਹਿੜ ਸਾਂਭੀ ਗਈ ਤੇ ਨਾਲੇ ਗਾਂ ਨੂੰ ਦੁੱਗਣੇ ਕਰੂਗੀ। ਜਾਤ ਨਸਲ ਵਾਲੀ ਵਹਿੜ ਆ, ਘਰੇ ਚੋਣ ਨੂੰ ਵਧੀਆ। ਤੇ ਇਹਦਾ ਬਾਈ ਜੀ ਰੇਟ ਇਹਦਾ ਦੱਸੋ, ਡਿਮਾਂਡ ਕੀ ਹੈ ਜਾਇਜ਼ ਜੀ?
ਬਿਆਨ ਤਾਂ ਮੁੱਲ ਨਹੀਂ ਕਰਨਾ, ਮੁੱਲ ਤਾਂ ਇਹਦਾ ਪੈਂਹਠ ਮੰਗ ਲਏ ਹਨਾ, ਸਤਾਹਠ ਮੰਗ ਲਏ, ਕੋਈ ਫਾਇਦਾ ਨਹੀਂ।
ਬਿਲਕੁਲ ਹਾਂਜੀ,
ਸਤਵੰਜਾ ਹਜ਼ਾਰ ਰੁਪਏ ਬੈਠ ਦਾ ਲਊ।
ਬਿਲਕੁਲ ਜਾਇਜ਼ ਕੀਮਤ ਤੇ ਬਾਈ ਕਹਿੰਦਾ ਸਤਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ। ਤੇ ਥਣ ਲੇਵਾ ਬਹੁਤ ਸੋਹਣਾ ਵੈੜ ਨੂੰ, ਸਤਵੰਜਾ ਹਜ਼ਾਰ ਰੁਪਏ ਦਾ ਭਾਅ, ਇਹੋ ਜਿਹਾ ਵੈੜ ਮਿਲਣਾ ਨਹੀਂ।
ਉਹ ਯਾਰ ਚੱਕਰ ਹੀ ਨਹੀਂ ਬਿਆਨ ਤੇ ਯਾਰ। ਦੇਖੀ।
ਤੇ ਦੁੱਧ ਇਹਨੇ ਵੀਹ ਕਿਲੋ ਹੋ ਸਕਦਾ ਪਾ ਦੇ। ਮਿਲਦੇ ਆਂ ਬਾਕੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।